ਕਦੀ ਨੋਟ ਕਰਿਆ ਕਰੋ, ਤੁਹਾਡੇ ਦਿਨ ਵਿੱਚ ਕਈ ਘੰਟੇ ਦੁਨੀਆ ਦੇ ਲੋਕਾਂ ਨਾਲ ਫਾਲਤੂ ਬਹਿਸ ਕਰਨ ਵਿੱਚ ਬਤੀਤ ਹੁੰਦੇ ਹਨ। ਜਿਸ ਗੱਲ ਦਾ ਕੋਈ ਮਤਲਬ ਨਹੀਂ ਹੁੰਦਾ, ਕੋਈ ਸਿਰ ਪੈਰ ਨਹੀਂ ਹੁੰਦਾ, ਐਵੇਂ ਕਿਸੇ ਤੀਸਰੇ ਬੰਦੇ ਦੀ ਗੱਲ ਨੂੰ ਲੈ ਕੇ ਤੁਸੀਂ ਕਈ ਕਈ ਘੰਟੇ ਬਹਿਸ ਕਰਦੇ ਹੋ। ਸਮਝ ਲੈਣਾ ਕਿ ਸਾਡੀ ਰਸਨਾ ਨੂੰ ਹਰ ਮਿਲੇ ਪਲ ਵਿੱਚ ਅੰਮ੍ਰਿਤ ਵਰਗਾ ਨਾਮ ਜਪਣਾ ਚਾਹੀਦਾ ਹੈ। ਅਸੀਂ ਵਿਖ ਵਰਗੀ ਬਹਿਸ ਕਰਕੇ ਆਪਣਾ ਸਮਾਂ ਜਾਇਆ ਗਵਾ ਲੈਂਦੇ ਹਾਂ। ਜਿੰਨੇ ਵੀ ਸਾਡੇ ਸਵਾਸ ਜਾ ਰਹੇ ਹਨ, ਇਹ ਲਾਲਾਂ ਤੋਂ ਵੀ ਵੱਧ ਕੀਮਤੀ ਹਨ। ਇਹ ਸਾਨੂੰ ਗਿਣ ਕੇ ਮਿਲੇ ਹਨ। ਕਿਸੇ ਬੰਦੇ ਨੂੰ ਡਾਕਟਰ ਨੇ ਜਵਾਬ ਦਿੱਤਾ, ਉਹ ਬੰਦਾ ਕਹੇ ਕਿ ਮੈਨੂੰ 3 ਦਿਨ ਦੇ ਸਵਾਸ ਦੇ ਦੇ, ਮੇਰੇ ਕੋਲੋਂ 3 ਲੱਖ ਰੁਪਏ ਲੈ ਲੈ। ਨਹੀਂ ਮਿਲਦੇ, ਇਹ ਮੁੱਲ ਨਹੀਂ ਵਿਕਦੇ। ਇਹ ਸਵਾਸਾਂ ਰੂਪੀ ਲਾਲ ਦੂਜੇ ਲਾਲਾਂ ਤੋਂ ਵੀ ਵੱਧ ਕੀਮਤੀ ਹਨ। ਮਹਾਂਪੁਰਸ਼ ਦੱਸਦੇ ਹਨ ਕਿ ਕੋਈ ਬੰਦਾ ਜਦੋਂ ਸਿਮਰਨ ਵਿੱਚ ਬੈਠਾ ਹੋਵੇ ਤੇ ਜਿੰਨੇ ਸਮੇਂ ਵਿੱਚ 8 ਸਵਾਸ ਲਵੇ, ਉਤਨੇ ਹੀ ਸਮੇਂ ਵਿੱਚ ਆਮ ਤੁਰਦਾ ਫਿਰਦਾ ਧੰਦਿਆਂ ਵਿੱਚ ਵਿਚਰਦਾ ਬੰਦਾ 13 ਸਵਾਸ ਲਵੇਗਾ। ਜਦੋਂ ਬੰਦਾ ਸੋ ਜਾਵੇ ਨੀਂਦ ਵਿੱਚ, ਉਤਨੇ ਹੀ ਸਮੇਂ ਵਿੱਚ ਸਵਾਸ ਲਵੇਗਾ। ਜਦੋਂ ਬੰਦਾ ਵਾਸਨਾ ਭੋਗਦਾ ਹੈ, ਉਤਨੇ ਹੀ ਟਾਈਮ ਵਿੱਚ ਸਵਾਸ ਲਵੇਗਾ। 3 ਸਵਾਸਾਂ ਤੋਂ ਸਵਾਸ ਅਸੀਂ ਲੈਂਦੇ ਹਾਂ, ਉਹ ਸਵਾਸ ਅਜਾਇਆ ਚਲੇ ਜਾਂਦੇ ਹਨ।